ਸਰ, ਹੁਣ ਆ ਰਹੀ ਆ ਆਵਾਜ਼ ਜੀ? ਹੈਲੋ, ਹਾਂਜੀ, ਹਾਂ ਸਰ। ਸਰ, ਮੈਂ ਤਾਂ ਇਹ ਕਹਿ ਰਿਹਾ ਸੀ ਵੀ ਮੇਰਾ ਵੀਜ਼ਾ ਆ ਗਿਆ ਕਿ ਆਇਆ ਨਹੀਂ? ਆਇਆ ਨਹੀਂ? ਕਮਾਲ ਦੀ ਗੱਲ ਕਰਦੇ ਤੁਸੀਂ। ਕੱਲ੍ਹ ਕਹਿੰਦੇ ਸੀ ਕੱਲ੍ਹ ਆਊਗਾ, ਕੱਲ੍ਹ ਨਹੀਂ ਆਇਆ ਤੇ ਅੱਜ ਕਹਿ ਰਹੇ ਹੋ ਹਾਲੇ ਤੱਕ ਆਇਆ ਨਹੀਂ। ਸਰ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਜੀ, ਸਾਡੇ ਪਿੰਡ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਆ। ਸਾਨੂੰ ਸਿਰਫ ਇੱਕ ਹਫ਼ਤੇ ਦਾ ਟਾਈਮ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਆਪਦਾ ਨਿਕਲ ਜਾਓ। ਜੇ ਲੇਟ ਹੋ ਗਏ, 2-4 ਦਿਨ ਹੋਰ ਲੰਘ ਗਏ, ਫਿਰ ਮੈਂ ਤਾਂ ਖਤਰੇ 'ਚ ਆ ਗਿਆ ਨਾ ਜੀ, ਮੈਂ ਫਸ ਜਾਊਂਗਾ। ਜੇ ਤੁਹਾਨੂੰ 10-20 ਹਜ਼ਾਰ ਰੁਪਇਆ ਹੋਰ ਚਾਹੀਦਾ, ਮੈਂ ਦੇਣ ਨੂੰ ਤਿਆਰ ਹਾਂ, ਪਰ ਤੁਸੀਂ ਮੇਰਾ ਵੀਜ਼ਾ ਮੰਗਾ ਕੇ ਦਿਓ। ਠੀਕ ਹੈ ਜੀ, ਠੀਕ ਹੈ ਸਰ, ਓਕੇ।
ਉਹ ਕੀ ਹਾਲ ਆ ਬਾਈ?
ਵਧੀਆ ਵਧੀਆ ਵੀਰੇ, ਤੂੰ ਦੱਸ।
ਮੈਂ ਵੀ ਵਧੀਆ। ਕਿਵੇਂ ਤਿਆਰੀ ਹੈ ਫਿਰ ਤੇਰੀ?
ਉਹ ਤਿਆਰੀ ਤਾਂ ਹੈਗੀ ਐ, ਪਰ ਵੀਜ਼ਾ ਨਹੀਂ ਆਇਆ ਹਲੇ ਤੱਕ।
ਲੈ, ਮੇਰਾ ਤਾਂ ਆ ਗਿਆ ਯਾਰ, ਆਹ ਦੇਖ।
ਅੱਛਾ।
ਲੈ ਹੋਰ।
ਤੇਰੀ ਹੈ ਪਾਸਪੋਰਟ?
ਹੋ ਯਾਰ, ਮੇਰਾ ਹੀ ਆ, ਮੈਂ ਝੂਠ ਥੋੜੀ ਬੋਲੂੰਗਾ।
ਹਾਂ ਯਾਰ, ਬਹੁਤ ਬਹੁਤ ਮੁਬਾਰਕਾਂ ਤੈਨੂੰ। ਕਦੋਂ ਜਾ ਰਹੇ ਫਿਰ?
ਤੜਕੇ 4 ਵਜੇ ਨਿਕਲ ਰਿਹਾ ਮੈਂ ਤਾਂ।
ਅੱਛਾ।
ਲੈ।
ਚਲੋ ਚੰਗੀ ਗੱਲ ਹੈ, ਜਿਹੜੇ ਹਿਸਾਬ ਨਾਲ ਹਾਲਾਤ ਖਰਾਬ ਨੇ, ਜਲਦੀ ਹੀ ਨਿਕਲਣਾ ਚੰਗਾ, ਇਹੀ ਸਿਆਣਾ।
ਓ, ਪਛਾਣਿਆ ਨਹੀਂ। ਸਤਿ ਸ਼੍ਰੀ ਅਕਾਲ ਚਾਚਾ। ਹੋਰ ਠੀਕ ਆ?
ਉਹ ਚੱਕਰ ਕੀ ਆ? ਇੱਕ ਹਫ਼ਤੇ ਦਾ ਟਾਈਮ, ਵੀਜ਼ਾ ਨਹੀਂ ਆ ਰਿਹਾ, ਸਮਝ ਨਹੀਂ ਆ ਰਹੀ ਗੱਲ।
ਤੈਨੂੰ ਸੱਚੀ ਹੀ ਨਹੀਂ ਪਤਾ ਕਿ ਮਜ਼ਾਕ ਕਰ ਰਹੇ ਆ? ਸੱਚ ਸੱਚ ਦੱਸ।
ਮੈਨੂੰ ਨਹੀਂ ਪਤਾ ਯਾਰ।
ਕਮਾਲ ਦੀ ਗੱਲ ਕਰੀ ਜਾਂਦਾ ਯਾਰ, ਕਿਹੋ ਜਿਹਾ ਬੰਦਾ ਹੈ? ਉਹ ਸਾਰੇ ਪਿੰਡ 'ਚ ਰੌਲਾ ਪਿਆ ਪਿਆ, ਤੈਨੂੰ ਪਤਾ ਨਹੀਂ ਹੈ। ਤੂੰ ਮੈਨੂੰ ਐਂ ਦੱਸ, ਕਿਤੇ ਬਾਹਰ ਤਾਂ ਨਹੀਂ ਗਿਆ ਹੋਇਆ ਸੀ?
ਹਾਂ ਯਾਰ, ਮੈਂ ਆਪਣੀ ਭੈਣ ਕੋਲ ਗਿਆ ਸੀਗਾ, 3-4 ਦਿਨ ਲਾ ਆਇਆ, ਸੰਧਾਰਾ ਦੇ ਕੇ ਆਇਆ ਮੈਂ, ਅੱਜ ਹੀ ਆਇਆ ਮੈਂ।
ਬਸ ਫਿਰ।
ਤਾਂ ਹੀ ਚਾਚਾ, ਸਾਰੇ ਪਿੰਡ ਨੂੰ ਪਤਾ ਲੱਗ ਗਿਆ ਤੇ ਤੈਨੂੰ ਅਜੇ ਕੁਝ ਪਤਾ ਹੀ ਨਹੀਂ।
ਤੇ ਤੂੰ ਨ੍ਹੇਰ 'ਚ ਤੁਰਿਆ ਫਿਰਦਾ ਹੈ। ਉਹ ਸਾਰੇ ਪਿੰਡ ਦੇ ਲੋਕ ਵੀਜ਼ੇ ਲਵਾ ਲਵਾ ਭੱਜ ਰਹੇ ਨੇ, ਆਪਦੀ ਜਾਨ ਬਚਾ ਰਹੇ ਨੇ, ਤੇ ਤੂੰ ਕਹਿਣਾ ਇੱਥੇ ਬੋਹੜ ਥੱਲੇ ਬੈਠਾ। ਕੀ ਗੱਲ ਹੋ ਗਈ? ਕਮਾਲ ਦੀ ਗੱਲ ਹੈ ਯਾਰ।
ਉਹ ਯਾਰ, ਬੁਝਾਰਤਾਂ ਨਾ ਪਾਓ, ਮੈਨੂੰ ਗੱਲ ਦੱਸੋ, ਗੱਲ ਹੈ ਕੀ?
ਮੇਰੀ ਗੱਲ ਸੁਣ।
ਹਾਂ।
ਮੈਨੂੰ ਐਂ ਦੱਸ, 70% ਆਪਣੇ ਪਿੰਡ 'ਚ ਕੌਣ ਰਹਿ ਰਿਹਾ?
70% ਜਿਹੜੇ ਮਜ਼ਦੂਰ ਆ ਕੇ ਬਾਹਰੋਂ ਲੇਬਰ ਕਰਦੇ ਆ, ਝੋਨਾ ਲਾਉਂਦੇ ਆ ਆਪਣੇ।
ਬਹੁਮਤ ਕਿੰਨਾ ਦਾ ਹੋਇਆ?
ਉਹਨਾਂ ਦਾ।
ਬਸ ਫਿਰ ਅਗਲਾ ਕਹਿੰਦਾ ਜਾਓ ਇੱਥੋਂ, ਸਾਡਾ ਹੁਣ ਇਹ ਕਬਜ਼ਾ ਹੋ ਗਿਆ ਵੀਰੇ, ਕਬਜ਼ਾ। ਪੰਜਾਬੀ ਚ ਕਹਿਤਾ ਵੀ ਇੱਕ ਹਫ਼ਤੇ ਦਾ ਤੁਹਾਨੂੰ ਟਾਈਮ ਦਿੱਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਖਾਲੀ ਕਰ ਦਿਓ, ਨਹੀਂ ਫਿਰ ਕੰਮ ਖਰਾਬ ਹੋ ਜਾਣਾ।
ਐਂ ਕਿਵੇਂ ਕੰਮ ਖਰਾਬ ਹੋ ਜਾਊ?
ਹੋ ਜਾਊਗਾ ਖਰਾਬ, ਅਗਲੇ ਨੇ ਕਹਿਤਾ, ਹੁਣ ਆਪਾਂ ਕੀ ਕਰੀਏ?
ਹੁਣ ਹੱਲ ਕੀ ਹੈ ਇਹਦਾ?
ਹੱਲ ਇਹਦਾ, ਤੂੰ ਬਚਣਾ ਚਾਹੁੰਦਾ ਹੈ?
ਹਾਂ ਯਾਰ, ਬਚਣਾ ਚਾਹੁੰਦਾ।
ਫਿਰ ਤੂੰ ਐਂ ਕਰ, ਮੈਂ ਤੇਰਾ ਵੀਜ਼ਾ ਲਵਾ ਦੇਣਾ, 24 ਘੰਟਿਆਂ ਦੇ ਵਿੱਚ ਵਿੱਚ ਆ ਜਾਊਗਾ, ਸਾਰੇ ਟੱਬਰ ਦਾ ਲਵਾ ਦੇਣਾ। ਪਾਸਪੋਰਟ ਦੇ।
ਪਾਸਪੋਰਟ ਤਾਂ ਬਣਿਆ ਨਹੀਂ ਮੇਰਾ।
ਤੇਰੇ ਕੋਲ ਪਾਸਪੋਰਟ ਨਹੀਂ ਹੈਗਾ ਯਾਰ?
ਨਹੀਂ ਯਾਰ।
ਕਿਹੋ ਜਿਹਾ ਬੰਦਾ ਯਾਰ ਇਹ, ਅਜੀਬ ਬੰਦਾ ਹੈ, ਜਿਹਦੇ ਕੋਲ ਕੁਝ ਵੀ ਨਹੀਂ ਹੈਗਾ। ਹੁਣ ਤੈਨੂੰ ਕੋਈ ਨਹੀਂ ਬਚਾ ਸਕਦਾ ਭਰਾਵਾ, ਤੇਰਾ ਮਰਨਾ ਤੈਅ ਹੈ, ਤੂੰ ਨਹੀਂ ਬਚ ਸਕਦਾ।
ਬੇਟੇ, ਕੈਨੇਡਾ ਜਾ ਰਹੇ ਛੋਟੇ ਛੋਟੇ?
ਮੈਂ ਹੀ ਜਾ ਰਿਹਾ ਬਾਬਾ, ਕਿਉਂ, ਕੀ ਗੱਲ ਹੋ ਗਈ?
ਬੇਟੇ, ਮੈਂ ਜਹਾਜ਼ ਨਹੀਂ ਚੜ੍ਹਿਆ ਹੈਗਾ ਕਿਤੇ। ਜਦੋਂ ਮਾਹੌਲ ਖਰਾਬ ਹੋਵੇ ਤਾਂ ਡਰ ਲੱਗੀ ਜਾਂਦਾ ਕਿ ਉਹਨੂੰ ਨਾਲ ਲੈ ਜਾਣਾ।
ਕੋਈ ਗੱਲ ਨਹੀਂ ਬਾਬਾ, ਘਬਰਾ ਨਾ ਤੂੰ, ਤੈਨੂੰ ਇਹ ਲੈ ਜਾਊਗਾ ਨਾਲ, ਤੂੰ ਇਹਦੇ ਨਾਲ ਵਗ ਜਾਈਂ, ਠੀਕ ਹੈ?
ਠੀਕ ਹੈ ਬੇਟੇ, ਫਿਰ ਮੈਂ ਲੀੜਾ ਕੱਪੜਾ ਤਿਆਰ ਕਰ ਲੂੰਗਾ।
ਹਾਂ ਹਾਂ, ਚੱਕ ਲੈ, ਚੱਕ ਲੈ।
ਠੀਕ ਹੈ ਬੇਟੇ।
ਟਾਈਮ ਨਾਲ ਤਿਆਰ ਹੋ ਜੀ।
ਠੀਕ ਹੈ ਬੇਟੇ।
ਨਾਲ ਲੈ ਜੀਂ ਯਾਰ ਇਹਨੂੰ ਵਿਚਾਰੇ।
ਕੋਈ ਚੱਕਰ ਨਹੀਂ।
ਯਾਰ, ਹੁਣ ਮੈਂ ਕੀ ਕਰਾਂ?
ਤੂੰ ਐਂ ਕਰ, ਇੰਤਜ਼ਾਰ ਕਰ।
ਕਾਹਦਾ?
ਮਰਨ ਦਾ।
ਉਹ ਵੀ ਕੁੱਤੇ ਦੀ ਮੌਤ।
ਹੋਰ ਹੁਣ ਤੂੰ ਯਾਰ, ਪਾਸਪੋਰਟ ਤੇਰੇ ਕੋਲ ਨਹੀਂ ਹੈਗਾ ਤੇ ਐਡਾ ਜੁਗਾੜੀ ਤੂੰ ਮੈਨੂੰ ਲੱਗਦਾ ਨਹੀਂ ਵੀ ਕੋਈ ਜੁਗਾੜ ਲਾ ਕੇ ਨਿਕਲ ਜਾਏ। ਉਹ ਜਹਾਜ਼ ਦੇ ਟਾਇਰ ਤੇ ਬਹਿ ਕੇ ਵੀ ਨਹੀਂ ਜਾ ਸਕਦਾ ਤੂੰ, ਉਹਦੇ ਲਈ ਵੀ ਜਿਗਰਾ ਚਾਹੀਦਾ ਯਾਰ।
ਜਿਗਰੇ ਦੀ ਗੱਲ ਨਾ ਕਰੋ। ਜਿਗਰੇ ਦੀ ਗੱਲ ਕਰਦੇ ਤੁਸੀਂ ਵਧੀਆ ਲੱਗਦੇ। ਪਿੱਠ ਦਿਖਾ ਕੇ ਤੁਸੀਂ ਭੱਜ ਰਹੇ ਹੋ, ਮੈਂ ਨਹੀਂ। ਪਾਸਪੋਰਟ ਮੇਰੇ ਕੋਲ ਵੀ ਆ, ਜਾਣ ਨੂੰ ਮੈਂ ਵੀ ਜਾ ਸਕਦਾ, ਪਰ ਮੈਂ ਜਾਂਦਾ ਨਹੀਂ, ਕਿਉਂਕਿ ਮੈਨੂੰ ਮੇਰੇ ਪਿੰਡ ਨਾਲ ਲਗਾਅ, ਮੋਹ ਆ। ਮੈਨੂੰ ਇਹਦੀ ਹੋਂਦ ਬਚਾਉਣ ਲਈ ਜੋ ਕਰਨਾ ਪਿਆ ਮੈਂ ਕਰੂੰਗਾ। ਜੇ ਮੈਨੂੰ ਕੱਲ੍ਹ ਨੂੰ ਮਰਨਾ ਵੀ ਪਿਆ ਨਾ, ਤਾਂ ਮੈਂ ਉਹਦੇ ਲਈ ਵੀ ਪਿੱਛੇ ਨਹੀਂ ਹਟੂੰਗਾ, ਸਮਝੇ?
ਕੇਰਾਂ ਕਿਸੇ ਦੀ ਮੱਝ ਫਸ ਗਈ ਛੱਪੜ 'ਚ ਤੇ ਬਾਹਰ ਉਹ ਤੋਂ ਨਿਕਲਿਆ ਨਾ ਜਾਵੇ ਤੇ ਨਾ ਹੀ ਉਹਨੂੰ ਜਗ੍ਹਾ ਲੱਭੇ ਨਿਕਲਣ ਦੀ। ਉਹਨੂੰ ਕਿਹਾ ਆ ਜਾ, ਕਹਿੰਦੀ ਮੈਂ ਤਾਂ ਸ਼ਹੀਦ ਹੋਊਂਗੀ। ਆ ਸਾਰੇ ਨਾ, ਵੈਸੇ ਹੱਸਣ ਵਾਲੀ ਗੱਲ ਨਹੀਂ ਹੈਗੀ, ਸੋਚਣ ਵਾਲੀ ਗੱਲ ਹੈ। ਜੇ 70% ਪ੍ਰਵਾਸੀ ਆਪਣੇ ਪਿੰਡਾਂ ਦੇ ਵਿੱਚ ਰਹਿਣਗੇ ਆ ਕੇ, ਤਾਂ ਰਾਜ ਵੀ ਫਿਰ ਉਹੀ ਕਰਨਗੇ, ਹੱਕ ਵੀ ਬਣਦਾ ਉਹਨਾਂ ਦਾ ਕਰਨ ਦਾ। ਆਪਣੇ 70% ਬਾਹਰ ਰਹਿ ਰਹੇ ਨੇ। ਬਾਹਰ ਜਾ ਕੇ ਜੇ ਕੋਈ ਮਿਹਨਤ ਕਰਦਾ, ਚਾਰ ਪੈਸੇ ਕਮਾਉਂਦਾ, ਆਪਾਂ ਉਹਨੂੰ ਤਰੱਕੀ ਕਹਿੰਦੇ ਆ। ਤਰੱਕੀ ਉਹ ਨਹੀਂ ਹੁੰਦੀ, ਤਰੱਕੀ ਹੁੰਦੀ ਹੈ ਆਪਦੇ ਘਰ ਦੇ ਵਿੱਚ ਰਹਿ ਕੇ ਮਿਹਨਤ ਕਰਕੇ ਅੱਗੇ ਵਧਣਾ, ਸਫਲ ਹੋਣਾ, ਉਹਨੂੰ ਤਰੱਕੀ ਕਹਿੰਦੇ ਆ। ਉਹ ਤਰੱਕੀ ਆਪਣੇ ਪੁਰਖਿਆਂ ਨੇ ਕੀਤੀ ਸੀ, ਟਿੱਬਿਆਂ ਦੀ ਹਿੱਕ ਤੇ ਹਲ ਵਾਹ ਕੇ ਬੰਜਰ ਜ਼ਮੀਨ ਨੂੰ ਉਪਜਾਊ ਬਣਾਇਆ, ਉਹ ਤਰੱਕੀ ਸੀ। ਤੇ ਆਪਾਂ ਉਹੀ ਉਪਜਾਊ ਜ਼ਮੀਨ ਛੱਡ ਕੇ ਆਪਾਂ ਬਾਹਰ ਭੱਜ ਰਹੇ ਹਾਂ। ਅਖੇ ਜੀ ਸਾਥੋਂ ਇੱਥੇ ਕੰਮ ਨਹੀਂ ਹੁੰਦਾ, ਸਾਨੂੰ ਸ਼ਰਮ ਆਉਂਦੀ। ਉਹ 25-25, 30-30 ਕਿੱਲਿਆਂ ਵਾਲੇ ਬੰਦੇ ਬਾਹਰ ਜਾ ਕੇ ਟਾਇਲਟਾਂ ਸਾਫ਼ ਕਰ ਸਕਦੇ ਨੇ 30-30 ਲੱਖ ਰੁਪਇਆ ਲਾ ਕੇ, ਤੇ ਇੱਧਰ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਸ਼ਰਮ ਆਉਂਦੀ ਹੈ। ਪੰਜਾਬ ਦੇ ਕਈ ਜ਼ਿਲ੍ਹੇ ਇਹੋ ਜਿਹੇ ਨੇ, ਜਲੰਧਰ ਵਰਗੇ, ਜਿੱਥੇ ਕਈ ਕੋਠੀਆਂ ਤੇ ਕਬਜ਼ਾ ਹੋ ਗਿਆ। ਉਹਦੇ ਕਸੂਰਵਾਰ ਉਹ ਨਹੀਂ ਹੈਗੇ ਜਿਨ੍ਹਾਂ ਨੇ ਕਬਜ਼ਾ ਕੀਤਾ, ਕਸੂਰਵਾਰ ਖੁਦ ਆਪਾਂ ਹੈ। ਜਦੋਂ 10-10, 12-12 ਸਾਲ ਘਰੇ ਗੇੜੇ ਨਹੀਂ ਮਾਰਨੇ, ਤੇ ਘਰ ਤਾਂ ਫਿਰ ਪਿਆਰ ਕਰਨ ਨੂੰ ਹਟੂਗਾ ਨਾ। ਘਰ ਪਿਆਰ ਉਸੇ ਨੂੰ ਕਰੂ ਜਿਹੜਾ ਉੱਥੇ ਰਹੂਗਾ, ਜਿਹੜਾ ਉਹਨੂੰ ਸਾਂਭੂ। I love Punjab, love Punjab, love Punjab. ਕੱਲਾ ਲਵ ਪੰਜਾਬ ਕਹਿਣ ਨਾਲ ਪਿਆਰ ਨਹੀਂ ਹੁੰਦਾ। ਜੇ ਪੰਜਾਬ ਨੂੰ ਪਿਆਰ ਕਰਨਾ ਤਾਂ ਪੰਜਾਬ ਦੇ ਵਿੱਚ ਆ ਕੇ ਰਹੋ। ਇਸ ਕਰਕੇ ਅਕਲ ਨੂੰ ਹੱਥ ਮਾਰੋ, ਸੋਚੋ, ਸਮਝੋ, ਨਹੀਂ ਆਉਣ ਵਾਲੇ 5-10 ਸਾਲਾਂ ਦੇ ਵਿੱਚ ਪੰਜਾਬ ਪੰਜਾਬ ਨਹੀਂ ਰਹਿਣਾ। ਜਿਹੜੀ ਆਪਾਂ ਸੋਨੇ ਦੀ ਚਿੜੀ ਕਹਿੰਦੇ ਆ ਨਾ, ਉਹ ਮੋਨੇ ਦੀ ਚਿੜੀ ਵੱਜਣ ਲੱਗ ਜੂਗੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੀਰਾਂ ਭਾਈਆਂ ਤੱਕ ਪਹੁੰਚੇ, ਗੌਰ ਕਰਨ ਦੇ। ਧੰਨਵਾਦ ਜੀ।